ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਮੈਂ ਇੱਕ ਪੁਰਾਣੇ ਇਤਿਹਾਸ ਨੂੰ ਦਰਸਾਉਂਦਾ ਬਹੁਤ ਹੀ ਸੋਹਣਾ ਜਿਹਾ, ਬਹੁਤ ਹੀ ਪਿਆਰਾ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਸੀਂ ਇਸ ਗੀਤ ਨੂੰ ਪਸੰਦ ਕਰੋਗੇ, ਔਰ ਜੇ ਤੁਹਾਨੂੰ ਗੀਤ ਪਸੰਦ ਆਉਂਦਾ ਹੈ ਤਾਂ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਮਾਣੋ ਆਨੰਦ ਇਸ ਗੀਤ ਦਾ। ਤੇਰੀ ਬੰਸਰੀ ਦੇ ਵਿੱਚ ਮੋਰ ਕੂਕੇ, ਤੇਰੀ ਬੰਸਰੀ ਦੇ ਵਿੱਚ ਮੋਰ ਕੂਕੇ, ਜਿਹੜਾ ਸੁਤੜੇ ਲੋਕ ਜਗਾਉਂਦਾ ਈ, ਜਿਹੜਾ ਸੁਤੜੇ ਲੋਕ ਜਗਾਉਂਦਾ ਈ। ਹੱਥ ਸਬਜ਼ ਖੂੰਡੀ ਮੋਢੇ ਸੁੱਟਿਆ ਪੂਰਾ, ਹੱਥ ਸਬਜ਼ ਖੂੰਡੀ ਮੋਢੇ ਸੁੱਟਿਆ ਪੂਰਾ, ਰਾਂਝਾ ਮੱਝੀਆਂ ਨੂੰ ਚਾਰਨ ਜਾਂਵਦਾ ਈ। ਮੱਝੀਆਂ ਚਾਰਦੇ ਨੂੰ ਥਾਣੇ ਸੱਦ ਹੋਈ, ਮੱਝੀਆਂ ਚਾਰਦੇ ਨੂੰ ਥਾਣੇ ਸੱਦ ਹੋਈ, ਤੇਰੀ ਮਿਲਖ ਭਰਾਵਾਂ ਨੇ ਵੰਡ ਲਈ। ਹੱਥ ਸਬਜ਼ ਖੂੰਡੀ ਮੋਢੇ ਸੁੱਟਿਆ ਪੂਰਾ, ਹੱਥ ਸਬਜ਼ ਖੂੰਡੀ ਮੋਢੇ ਸੁੱਟਿਆ ਪੂਰਾ, ਰਾਂਝਾ ਮਿਲਖ ਵੰਡਾਵਣ ਜਾਂਵਦਾ ਈ, ਰਾਂਝਾ ਮਿਲਖ ਵੰਡਾਵਣ ਜਾਂਵਦਾ ਈ। ਮਿਲਖ ਬਾਪ ਦਾਦੇ ਦੀ ਵੰਡਣੇ ਨੂੰ, ਮਿਲਖ ਬਾਪ ਦਾਦੇ ਦੀ ਵੰਡਣੇ ਨੂੰ, ਪੈਂਚ ਸੱਦ ਪਾਈਆਂ ਨੇ ਕੱਛ ਪਾਈ, ਪੈਂਚ ਸੱਦ ਪਾਈਆਂ ਨੇ ਕੱਛ ਪਾਈ।
ਜਿੱਥੇ ਦੱਬ ਤੇ ਸਰਕੜਾ ਉੱਗਿਆ ਸੀ, ਜਿੱਥੇ ਦੱਬ ਤੇ ਸਰਕੜਾ ਉੱਗਿਆ ਸੀ, ਉਹੀ ਜ਼ਮੀਨ ਰਾਂਝੇ ਦੀ ਵੰਡ ਆਈ। ਹਲ ਵਾਹੁੰਦੇ ਦੇ ਹੱਥਾਂ ਵਿੱਚ ਪਏ ਛਾਲੇ, ਹਲ ਵਾਹੁੰਦੇ ਦੇ ਹੱਥਾਂ ਵਿੱਚ ਪਏ ਛਾਲੇ, ਉਹਦਾ ਬੰਦੋਹੀ ਬੰਦ ਸਹਾਉਂਦਾ ਈ, ਉਹਦਾ ਬੰਦੋਹੀ ਬੰਦ ਸਹਾਉਂਦਾ ਈ। ਰਾਂਝੇ ਘਰ ਛੱਡਿਆ ਨਾਲੇ ਜ਼ਮੀਨ ਛੱਡੀ, ਰਾਂਝੇ ਘਰ ਛੱਡਿਆ ਨਾਲੇ ਜ਼ਮੀਨ ਛੱਡੀ, ਉਹ ਤਾਂ ਪੱਤਣਾਂ ਵੱਲ ਸਦਾਉਂਦਾ ਈ, ਉਹ ਤਾਂ ਪੱਤਣਾਂ ਵੱਲ ਸਦਾਉਂਦਾ ਈ। ਤੇਰੀ ਬੰਸਰੀ ਦੇ ਵਿੱਚ ਮੋਰ ਕੂਕੇ, ਤੇਰੀ ਬੰਸਰੀ ਦੇ ਵਿੱਚ ਮੋਰ ਕੂਕੇ, ਜਿਹੜਾ ਸੁੱਤੜੇ ਲੋਕ ਜਗਾਉਂਦਾ ਈ, ਜਿਹੜਾ ਸੁੱਤੜੇ ਲੋਕ ਜਗਾਉਂਦਾ ਈ।